ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਮੇਰੇ ਚੈਨਲ ਤੇ ਸਵਾਗਤ ਹੈ ਜੀ। ਲਓ ਜੀ, ਆਪਾਂ ਆਹ ਡਿਜ਼ਾਈਨ ਬਣਾ ਲਿਆ ਸੀਗਾ ਜਰਾਬ ਦਾ, ਲੇਡੀਜ਼ ਜਰਾਬ ਹੈ ਇਹ। ਦੋ ਪਾਰਟ ਆਪਾਂ ਪਹਿਲਾਂ ਪਾ ਚੁੱਕੇ ਹਾਂ, ਤੀਸਰਾ ਪਾਰਟ ਹੈ, ਬਹੁਤ ਸੋਹਣਾ। ਆਪਾਂ ਇਹ 'ਚ ਦੱਸਿਆ ਜੀ ਕਿਵੇਂ ਪਰੂਨੀ ਹੈ, ਕਿਵੇਂ ਆਪਾਂ ਕੁੰਡੇ ਵਧਾਏ ਹੈ, ਕਿੰਨੇ ਆਪਾਂ ਆਹ ਜਾਲੀ ਬਣਾਈ ਹੈ, ਕਿਸ ਤਰ੍ਹਾਂ ਆਪਾਂ ਇੱਥੋਂ ਅੱਡੀ ਦਾ ਆਹ ਘਟਾਏ ਕੁੰਡੇ ਜੀ। ਅੱਡੀ ਦੀ ਸ਼ੇਪ ਬਹੁਤ ਸੋਹਣੀ ਬਣਦੀ ਇਹਦੇ ਨਾਲ। ਆਹ ਦੇਖੋ ਜੀ, ਇਸ ਤਰ੍ਹਾਂ। ਲਓ ਜੀ, ਆਹ ਆਪਾਂ ਬਣਾ ਲਈਆਂ ਸੀਗੀਆਂ ਜੀ ਇੱਥੇ ਤਿੰਨ ਲਾਈਨਾਂ, ਜਿਵੇਂ ਇੱਧਰ ਆਪਣੀਆਂ 10 ਬਣੀਆਂ ਤੇ ਇੱਥੇ ਆਪਾਂ ਤਿੰਨ ਬਣਾ ਲਈਆਂ ਸੀਗੀਆਂ। ਤਿੰਨ ਲਾਈਨਾਂ ਬਣਾ ਕੇ ਤਿੰਨ ਸਲਾਈਆਂ ਉਧਰੋਂ ਉਲਟੀਆਂ, ਤਿੰਨ ਇੱਧਰੋਂ ਉਲਟੀਆਂ, ਛੇ ਸਲਾਈਆਂ ਪਾ ਲਈਆਂ ਸੀ। ਤੇ ਉਲਟੀ ਸਾਈਡ 'ਚ ਆਪਾਂ ਹੁਣ ਦੱਸਾਂਗੇ ਜੀ ਤੁਹਾਨੂੰ ਕੁੰਡੇ ਘਟਾਉਣੇ। ਫਿਰ ਆਹੀ ਸਿਲਾਈ 'ਚ ਇਹ ਘਟਿਆ ਕਰਨਗੇ ਜੀ। ਇੱਧਰਲੀ ਸਾਈਡ 'ਚੋਂ ਤਾਂ ਘਟਦੇ ਆ ਸਿੱਧੀ ਸਾਈਡ ਕੁੰਡੇ। ਆਹ ਦੇਖੋ ਜੀ, ਇਸ ਤਰ੍ਹਾਂ ਇੱਧਰਲੀ ਸਾਈਡ ਤੋਂ ਘਟਣਗੇ ਜੀ ਉਲਟੀ ਸਾਈਡ। ਦੇਖੋ, ਇਸ ਤਰ੍ਹਾਂ ਆਪਾਂ ਦੋ ਦਾ ਇੱਕ ਲਵਾਂਗੇ। ਆ ਦੇਖੋ ਜੀ, ਲਓ ਜੀ, ਇਹ ਸਿਲਾਈ ਆਪਾਂ ਸਾਰੀ ਉਲਟੀ ਉਲਟੀ ਬਣਾ ਕੇ ਕੰਪਲੀਟ ਕਰਦੇ ਹਾਂ ਤੇ ਬਹੁਤ ਸੋਹਣਾ ਬਣ ਕੇ ਇਹ ਤਿਆਰ ਹੋਈ ਹੈ ਜਰਾਬ। ਇਹ ਚੱਪਲ ਨਾਲ ਵੀ ਪੈ ਜਾਂਦੀ ਹੈ ਜੀ, ਕਿਉਂਕਿ ਅੰਗੂਠਾ ਤੇ ਪੰਜਾ ਬਣਦਾ, ਥੰਮ ਵਾਲੀ ਇਹ ਜਰਾਬ ਬਣੀ ਹੋਈ ਹੈ। ਲਓ ਜੀ, ਆਪਾਂ ਸਿੱਧੀ ਸਿਲਾਈ ਤੇ ਆ ਵੀ ਬਣਾ ਲਈ, ਉਲਟੀ ਵੀ ਬਣਾ ਲਈ। ਦੇਖੋ ਜੀ, ਇਸ ਤਰ੍ਹਾਂ। ਲਓ ਜੀ, ਧਾਗਾ ਕਰਾਂਗੇ ਬੈਕ ਸਾਈਡ ਤੇ ਆਪਾਂ ਸਿੱਧੀ ਸਿਲਾਈ 'ਚ ਆਹ ਕੁੰਡਾ ਲਾਹਾਂਗੇ ਜੀ, ਫਿਰ ਸ਼ੇਪ ਬਹੁਤ ਸੋਹਣੀ ਆਉਂਦੀ ਹੈ ਉਧਰੋਂ ਜਦੋਂ ਆਪਾਂ ਕੁੰਡਾ ਘਟਾਉਂਦੇ ਹਾਂ ਇੱਥੋਂ। ਲਓ ਜੀ, ਆ ਦੇਖੋ ਜੀ, ਇਸ ਤਰ੍ਹਾਂ ਇਹ ਆਪਾਂ 10 ਧਾਰੀਆਂ ਬਣਾਉਣੀਆਂ ਜੀ। ਚਾਰ ਤਾਂ ਆਪਣੀਆਂ ਬਣ ਗਈਆਂ, 6 ਧਾਰੀਆਂ ਰਹਿ ਗਈਆਂ ਆਪਣੀਆਂ। ਆਹੀ ਸਿਲਾਈ ਇਹ ਕੁੰਡਾ ਘਟੂਗਾ ਇੱਥੋਂ ਆਪਣਾ, ਆਹੀ ਸਿਲਾਈ ਘਟਾਵਾਂਗੇ ਅੱਡੀ ਦਾ ਕੁੰਡਾ, ਫਿਰ ਅੱਡੀ ਦੀ ਸ਼ੇਪ ਬਹੁਤ ਸੋਹਣੀ ਬਣਦੀ ਹੈ। ਇਹ ਬਹੁਤ ਸੋਹਣੀ ਬਣ ਕੇ ਤਿਆਰ ਹੋਈ ਹੈ। ਆਹ ਦੇਖੋ ਜੀ, ਇਸ ਤਰ੍ਹਾਂ ਬਹੁਤ ਸੋਹਣੀ ਸਿਲਾਈ ਹੁੰਦੀ ਹੈ ਗਲਾਈ 'ਚ। ਲਓ ਜੀ, ਤੇ ਦਿਖਾਉਂਦੇ ਹਾਂ ਤੁਹਾਨੂੰ ਬਣਾ ਕੇ ਹੁਣ ਸਾਰੀ ਜਰਾਬ ਕੰਪਲੀਟ ਕਰਕੇ। ਲਓ ਜੀ, ਇਹ ਆਪਾਂ ਕੰਪਲੀਟ ਕਰ ਲਈ। ਆ ਦੇਖੋ, ਇਸ ਤਰ੍ਹਾਂ ਆ ਸੀਗਾ ਆਪਣਾ ਉਲਟਾ ਪਾ ਇੱਧਰਲਾ ਸਾਈਡ ਇਸ ਤਰ੍ਹਾਂ। ਤੇ ਹੁਣ ਆਪਾਂ ਦਿਖਾਵਾਂਗੇ ਜੀ ਤੁਹਾਨੂੰ ਸਿਲਾਈ ਕਰਕੇ। ਲਓ ਜੀ, ਆਪਾਂ ਬਣਾ ਲਈ ਜੀ, ਇੰਨਾ ਕੁ ਬਣਾਉਣਾ ਸੀਗਾ ਆਪਾਂ। ਆ ਦੇਖੋ ਜੀ, ਇਸ ਤਰ੍ਹਾਂ ਇਹ ਆਪਾਂ ਬਣਾਈ ਹੈ ਜੀ, 10-10 ਲਾਈਨਾਂ ਬਣਾਈਆਂ ਜੀ, 20 ਸਲਾਈਆਂ ਪਾਈਆਂ ਨੇ ਉੱਪਰ ਇੱਥੋਂ। ਤੇ ਹੁਣ ਆਪਾਂ ਦਿਖਾਉਣੀ ਹੈ ਜੀ ਸਿਲਾਈ ਕਰਨੀ। ਲਓ ਜੀ, ਇੱਥੋਂ ਸ਼ੁਰੂ ਕਰਾਂਗੇ ਜੀ ਸਿਲਾਈ ਆਪਾਂ ਆਹ ਚੀਜ਼ ਚੋਂ ਤੇ ਥੱਲੇ ਨੂੰ ਜਾਵਾਂਗੇ। ਲਓ ਜੀ, ਆਹ ਦੇਖੋ ਜੀ, ਇਸ ਤਰ੍ਹਾਂ ਸਿਲਾਈ ਕਰਾਂਗੇ ਜੀ ਆਪਾਂ। ਲਓ, ਅੱਡੋ ਅੱਡ ਤਰੀਕਾ ਹੁੰਦਾ ਭੈਣਾਂ ਦਾ ਜਿਵੇਂ ਵੀ ਸਿਲਾਈ ਦਾ, ਆਪਾਂ ਇਸ ਤਰ੍ਹਾਂ ਸਿਲਾਈ ਕਰਦੇ ਹਾਂ ਜੀ। ਦੇਖੋ, ਲਓ ਜੀ, ਆਪਾਂ ਨੀਚੇ ਨੂੰ ਜਾਵਾਂਗੇ ਸਾਰੀ ਸਿਲਾਈ ਕਰਦੇ ਇੱਥੋਂ ਤੱਕ। ਲਓ ਜੀ, ਦਿਖਾਉਣੇ ਆਪਾਂ। ਲਓ ਜੀ, ਆਪਾਂ ਇੰਨੀ ਸਿਲਾਈ ਕਰ ਲਈ ਜੀ ਇੱਥੋਂ। ਆ ਦੇਖੋ, ਇਸ ਤੋਂ ਲੈ ਕੇ ਇਸ ਤਰ੍ਹਾਂ ਐ ਸਿਲਾਈ ਕਰ ਲਈ। ਤੇ ਹੁਣ ਆਪਾਂ ਦਿਖਾਉਣੀ ਇਧਰੋਂ ਬਣਾ ਕੇ ਸਿਲਾਈ ਕਰਕੇ। ਲਓ ਜੀ, ਜਿਹੜੀ ਇਹ ਚੀਜ਼ ਹੈ ਜੀ ਆਹ ਆਪਣੀ, ਇਹਨੂੰ ਆਪਾਂ ਐਂ ਮੋੜਾਂਗੇ ਇਸ ਤਰ੍ਹਾਂ। ਆ ਦੇਖੋ, ਇਸ ਤਰ੍ਹਾਂ। ਆ ਦੇਖੋ ਜੀ, ਇਸ ਤਰ੍ਹਾਂ ਇਹਦੇ ਐ ਆਪਾਂ ਗਲਾਈ ਨਾਲ ਕੁੰਡੇ ਇੱਥੋਂ ਲਵਾਂਗੇ ਐ ਤੋਪੇ। ਦੇਖੋ, ਫਿਰ ਇਹ ਗਲਾਈ ਜੀ ਬਣ ਜਾਂਦੀ। ਦੇਖੋ ਜੀ, ਆ ਦੇਖੋ ਜੀ, ਇਸ ਤਰ੍ਹਾਂ। ਲਓ ਜੀ, ਹੁਣ ਆ ਗਈ ਜੀ, ਆਪਾਂ ਇੱਧਰ ਸਿਲਾਈ ਇਹਨੂੰ ਕਰਾਂਗੇ ਆਹ ਚੀਜ਼ ਨੂੰ। ਆ ਦੇਖੋ, ਇਸ ਤਰ੍ਹਾਂ ਆਪਣੀ ਜਰਾਬ ਸਿਲਾਈ ਹੋ ਕੇ ਬਿਲਕੁਲ ਰੈਡੀ ਹੋ ਗਈ। ਲਓ ਜੀ, ਇੱਥੇ ਆਪਾਂ ਪੂਰੇ ਐਂ ਲਾ ਦਾਂਗੇ ਪੱਕੇ ਫੰਦ। ਲਓ ਜੀ, ਜੇ ਮੇਰੇ ਦੱਸਣ ਦਾ ਤਰੀਕਾ ਵਧੀਆ ਲੱਗਦਾ ਵੀਡੀਓ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ, ਵੀਡੀਓ ਨੂੰ ਲਾਇਕ ਸ਼ੇਅਰ ਕਰ ਦਿਆ ਕਰੋ, ਘੰਟੀ ਵਾਲਾ ਬਟਨ ਦਬਾ ਦਿਆ ਕਰੋ, ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਆਪਾਂ ਲੈ ਕੇ ਅੱਗੇ ਸੋਹਣੇ ਸੋਹਣੇ ਡਿਜ਼ਾਈਨ। ਲਓ ਜੀ, ਦੇਖੋ ਜੀ, ਇਸ ਤਰ੍ਹਾਂ। ਲਓ ਜੀ, ਜਰਾਬ ਆਪਣੀ ਬਿਲਕੁਲ ਤਿਆਰ ਹੈ ਜੀ ਸਿਲਾਈ ਹੋ ਕੇ। ਲਓ ਜੀ, ਇਸ ਤਰ੍ਹਾਂ ਦੇਖੋ ਜੀ, ਇਸ ਤਰ੍ਹਾਂ ਆਪਣੀ ਜਰਾਬ ਬਿਲਕੁਲ ਰੈਡੀ ਹੈ।